ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਕਬੱਡੀ ਪਲੇਅਰ ਜੈਦੀਪ ਬੈਂਕੇ ਦਾ ਪਿੰਡ ਹੈ ਤੇ ਇਹ ਆਪਣਾ ਵੀਰ ਖੇਡ ਕੇ ਆਇਆ ਯੂਰਪ ਦੀ ਧਰਤੀ ਤੇ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਾ ਵੇਖ ਕੇ ਆਪਣੇ ਵੀਰ ਨੂੰ। ਤੇ ਆਪਣਾ ਤੁਹਾਡਾ ਕੋਚ ਆ ਬੱਜ ਬੈਂਕਾ?
ਹਾਂਜੀ ਹਾਂਜੀ।
ਤੇ ਇਹ ਇਹਨਾਂ ਦੇ ਚੇਲੇ ਨੇ ਜੈਦੀਪ ਬੈਂਕਾ ਜੀ। ਤੇ ਇਹ ਆਪਣੇ ਸਾਹਮਣੇ ਨਾਲ ਘਰ ਹੈ ਤੇ ਆਪਣੇ ਯਾਰ ਦੋਸਤ ਸਾਰੇ ਬੈਠੇ ਹੋਏ ਆ।
ਭਰਾ ਹੀ ਆਪਣੇ, ਦੋਸਤ ਆਪਣੇ ਸਾਰੇ।
ਤੇ ਕਿਵੇਂ ਤੁਹਾਨੂੰ ਲੱਗਾ? ਤੁਸੀਂ ਪਹਿਲੀ ਵਾਰ ਗਏ ਯੂਰਪ ਨਾ?
ਹਾਂਜੀ ਹਾਂਜੀ, ਪਹਿਲੇ ਰਿਹਾ।
ਕਿੱਦਾਂ ਰਿਹਾ ਹਰ ਉਧਰ ਦਾ?
ਬਹੁਤ ਵਧੀਆ ਰਿਹਾ। ਪਹਿਲਾਂ ਜਦੋਂ ਪਹਿਲਾਂ ਹੋ ਸਕਦਾ ਪਹਿਲਾਂ ਚੱਲ ਜਾਂਦੇ, ਪਰ ਪਹਿਲਾਂ ਸੱਟਾਂ ਪੇਟਾਂ ਦਾ ਚੱਕਰ 'ਚ ਜਾਇਆ ਨਹੀਂ ਗਿਆ। ਚਲੋ ਐਤਕੀ ਮੈਂ ਚਲੋ ਬਾਬੇ ਨੇ ਵਧੀਆ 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 ਹੋ ਗਿਆ ਸਭ ਕੁਝ।
ਅੱਛਾ ਅੱਛਾ।
ਬਾਕੀ ਤੁਹਾਨੂੰ ਪਤਾ ਪਹਿਲੇ ਨਾਲ ਬੰਦੇ ਨੂੰ ਹਿਸਾਬ ਕਿਤਾਬ ਵੀ ਹੁੰਦਾ।
ਠੀਕ ਠੀਕ। ਹਾਂ, ਤੇ ਆਪਣੇ ਇੱਧਰ ਤੇ ਕਾਫੀ ਗਏ ਨਾ ਮਾਝੇ ਦੇ ਪਲੇਅਰ?
ਹਾਂ, ਮਾਝੇ ਦਾ ਸੀਤਾ ਗਿਆ ਇਹ, ਨਿੱਕਾ ਗਿਆ, ਤੇਜਪਾਲ ਵੀ ਗਿਆ, ਸੁੱਖ ਸਿੰਘ ਵਾਲਾ ਕਾਰ ਵੀ ਗਿਆ, ਵਾਹਵਾ ਜਣੇ ਗਏ ਆ।
ਹੂੰ ਹੂੰ ਪਲੇਅਰ ਮੇਰੇ ਹਿਸਾਬ ਚ ਕਾਫੀ ਆ ਗਏ ਤੇ ਨਾ?
ਹਾਂ, ਅੱਜ ਆ ਗਏ ਆ, ਕੋਈ ਸਵੇਰੇ ਆਣਗੇ, ਪਰਸੋਂ ਤੱਕ ਸਾਰੇ ਆਣਗੇ।
ਹਾਂ ਹਾਂ।
ਮੰਨੇ ਹੋਣੀ, ਚੱਟੂ ਮੰਨਾ ਚੱਟੂ ਤੇ ਮਨਜੀਤ ਵੀ ਆਜੂ, ਜੱਗਾ ਵੀ ਆਜੂ, ਸਾਰੇ ਆ ਜਾਣੇ।
ਹਾਂ ਹਾਂ। ਤੇ ਤਕਰੀਬਨ ਸੀਜ਼ਨ ਖਤਮ ਹੋ ਗਿਆ ਉਧਰ ਯੂਰਪ ਦਾ?
ਹੁਣ ਹੁਣ ਖਤਮ ਹੋ ਗਿਆ, ਇੱਕੀ ਨੂੰ ਲਾਸਟ ਸੀ ਬਾਅਦ।
ਤੇ ਅਹ, ਕਿੰਨਾ ਚਿਰ ਉੱਥੇ ਲਾ ਗਏ, ਮਤਲਬ ਦੋ ਤਿੰਨ ਮਹੀਨੇ?
ਤਿੰਨ ਮਹੀਨੇ ਲੱਗ ਗਏ ਉੱਥੇ, ਤਿੰਨ।
ਠੀਕ ਠੀਕ ਹੈ। ਤੇ ਕਿਵੇਂ ਉੱਧਰ ਦਾ ਮਾਹੌਲ ਚੱਲ ਬਾਹਰ ਰਹਿਣ ਸਹਿਣ?
ਹਾਂਜੀ। ਮਾਹੌਲ ਚੱਲ ਤੇ ਭਾਈ ਬਹੁਤ ਵਧੀਆ ਉੱਧਰ ਦਾ, ਕਾਨੂੰਨ ਬਹੁਤ ਵਧੀਆ ਉੱਧਰ ਦਾ,
ਅੱਛਾ ਅੱਛਾ। ਅੱਛਾ, ਖਾਣ ਪੀਣ ਦਾ ਕਿਵੇਂ, ਵਧੀਆ?
ਖਾਣ ਪੀਣ ਵੀ ਬਹੁਤ ਵਧੀਆ ਵਾ, ਪੂਰੀ ਐਨ ਇੱਕ ਨੰਬਰ ਆ ਤੇ ਹਰ ਪਾਸੇ ਅੱਗੇ ਆਪਣੇ ਨੂੰ ਬਹੁਤ ਜ਼ਿਆਦਾ
ਠੀਕ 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 ਹੈ। ਹਾਂ ਹਾਂ।
ਹਰ ਟੈਕਨੋਲੋਜੀ।
ਤੇ ਠੀਕ ਠੀਕ ਹੈ। ਹੋਰ ਵੀ ਤੁਹਾਡੇ ਅਹ, ਇੱਕ ਤੁਹਾਡਾ ਸੀਤਾ ਨਾ ਤੁਹਾਡੀ ਟੀਮ ਦਾ?
ਹਾਂਜੀ, ਸੀਤਾ ਇੱਕ ਨਿੱਕਾ ਗਿਆ।
ਇੱਕ ਨਿੱਕਾ ਨੰਦੋ, ਉਹ ਵੀ ਫਸਟ ਨਿਕਲਿਆ ਨਾ ਸਾਰੇ ਸੀਜ਼ਨ ਦਾ?
ਹਾਂ, ਬੈਸਟ ਦਾ। ਹਾਂ, ਨਿੱਕਾ ਨਿਕਲਿਆ ਤੇ ਇੱਕ ਆਪਣਾ ਮੁੰਡਾ ਉਹ ਕੁਲਦੀਪ ਅਹ ਕੁਲਦੀਪ ਭਲਵਾਨ ਸ਼ਿਕਾਰ ਮੱਛੀ ਵਾਲਾ,
ਹਾਂ, ਕੁਲਦੀਪ ਸ਼ਿਕਾਰ ਮੱਛੀਆਂ ਦਾ, ਉਹ ਫਸਟ ਜਾਫੀ।
ਉਹ ਵੈਸੇ ਆਪੇ ਜੀ।
ਹਾਂ, ਚਲੋ ਵਧੀਆ, ਸਾਰੇ ਖੇਡੇ।
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਨਿੱਕਾ ਵੀ ਬਹੁਤ ਵਧੀਆ ਖੇਡ ਰਿਹਾ।
ਨਿੱਕਾ ਪੂਰਾ ਵਧੀਆ ਖੇਡਿਆ।
ਹਾਂ ਹਾਂ।